ਹਾਂਜੀ, ਮੈਂ ਡਾਕਟਰ ਵਿਨੀਤ ਜੇਸਨ, CMC Ludhiana ਦੇ ਨਿਊਰੋਲੋਜੀ ਡਿਪਾਰਟਮੈਂਟ 'ਚ ਕੰਮ ਕਰਦਾ ਤੇ ਇੱਥੇ ਸਾਡਾ ਨਿਊਰੋਮਸਕੂਲਰ ਸੈਂਟਰ ਆਫ ਐਕਸੀਲੈਂਸ ਹੈਗਾ, ਜਿਹਦੀ ਨਿਗਰਾਨੀ ਮੈਂ ਕਰਦਾ। ਤੇ ਮੈਂ ਅੱਜ ਤੁਹਾਨੂੰ ਮਸਕੂਲਰ ਡਿਸਟ੍ਰੋਫੀ, ਉਹ ਬਿਮਾਰੀ ਬਾਰੇ ਦੱਸਣਾ ਚਾਹੁੰਦਾ ਜਿਹਦੇ ਵਿੱਚ ਡੁਸ਼ੈਨ ਮਸਕੂਲਰ ਡਿਸਟ੍ਰੋਫੀ ਇੱਕ ਬਿਮਾਰੀ ਹੈਗੀ ਹੈ, ਜਿਹੜੇ ਸਾਡੇ ਦੇਸ਼ ਦੇ ਵਿੱਚ ਛੋਟੇ ਬੱਚਿਆਂ ਨੂੰ ਹੁੰਦੀ ਹੈ। ਇਹ ਬਿਮਾਰੀ ਲੜਕਿਆਂ ਨੂੰ ਹੁੰਦਾ ਤੇ ਕੁੜੀਆਂ ਨੂੰ ਨਹੀਂ ਹੁੰਦਾ। ਇਸ ਕਰਕੇ ਬੱਚੇ ਜਿਹੜੇ ਪੈਦਾ ਹੁੰਦੇ ਨੇ, ਉਹਨਾਂ ਨੂੰ ਅੱਗੇ ਜਾ ਕਰਕੇ ਜਦੋਂ ਛੋਟੀ ਉਮਰ ਹੀ ਹੁੰਦੀ ਹੈ, ਇਹ ਦੇਰੀ ਨਾਲ ਤੁਰਦੇ ਆ। 16 ਮਹੀਨੇ ਦੇ ਵਿੱਚ ਜੇ ਕੋਈ ਮੁੰਡਾ ਕਿਸੇ ਦੇ ਘਰੇ ਨਾ ਤੁਰੇ ਜਾਂ ਤਾਂ ਫਿਰ ਉਹ ਦੇਰ ਨਾਲ ਬੋਲੇ, ਉਹਨੂੰ ਇਹ ਬਿਮਾਰੀ ਹੋ ਸਕਦੀ ਹੈ ਤੇ ਉਹਦਾ ਚੈੱਕਅਪ ਕਰਨਾ ਬਹੁਤ ਜ਼ਰੂਰੀ ਹੈ। ਜਦੋਂ ਇਹ ਬੱਚੇ ਫਿਰ ਤੁਰ ਪੈਂਦੇ ਆ, ਹੌਲੇ ਹੌਲੇ ਕਰਕੇ ਤੁਰ ਪੈਂਦੇ ਆ, ਉਸ ਤੋਂ ਬਾਅਦ ਇਹ ਅੱਡੀ ਚੱਕ ਕੇ ਤੁਰਨਾ ਸ਼ੁਰੂ ਕਰ ਦਿੰਦੇ। ਅੱਡੀ ਚੱਕ ਕੇ ਤੁਰਨ ਕਰਕੇ ਕਈ ਵਾਰੀ ਇਹ ਡਿੱਗਦੇ ਵੀ ਆ। ਸਕੂਲ 'ਚ ਜਦੋਂ ਜਾਂਦੇ ਹੈ, ਇਹਨਾਂ ਨੂੰ ਨੱਠ ਭੱਜ ਕਰਨਾ ਔਖਾ ਲੱਗਦਾ, ਸਟੇਅਰ ਕੇਸ ਜਿਹੜਾ ਹੁੰਦਾ ਉਹਨੂੰ ਚੜ੍ਹਨਾ ਉਤਰਨਾ ਇਹਨਾਂ ਨੂੰ ਔਖਾ ਲੱਗਦਾ। ਉਸ ਤੋਂ ਬਾਅਦ ਅੱਗੇ ਜਾ ਕਰਕੇ ਥੱਲੇ ਬਹਿ ਕੇ ਉੱਠਣਾ ਔਖਾ ਲੱਗਦਾ ਤੇ ਬੜੇ ਅਜੀਬ ਤਰੀਕੇ ਨਾਲ ਆਪਣੇ ਹੱਥ ਦੇ ਸਹਾਰੇ ਨਾਲ ਬੜੇ ਔਖੇ ਹੋ ਕੇ ਸਿੱਧੇ ਹੁੰਦੇ ਆ। ਉਸ ਤੋਂ ਬਾਅਦ ਅੱਗੇ ਜਾ ਕਰਕੇ ਜਦੋਂ ਕਿ 8-10 ਸਾਲ ਦੇ ਹੁੰਦੇ ਆ, ਇਹ ਵੀਲ ਚੇਅਰ ਤੇ ਆ ਜਾਂਦੇ ਆ। ਤੇ ਜਿਵੇਂ ਉਮਰ ਹੋਰ ਅੱਗੇ ਨਿਕਲਦੀ ਹੈ, ਕਈ ਬੱਚੇ 15 ਸਾਲ ਤੱਕ ਇਹਨਾਂ ਨੂੰ ਸਾਹ ਔਖਾ ਹੋ ਜਾਂਦਾ ਜਾਂ ਇਹਨਾਂ ਨੂੰ ਹੋਰ ਦਿਲ ਦੀਆਂ ਪ੍ਰੋਬਲਮਾਂ ਸ਼ੁਰੂ ਹੋ ਜਾਂਦੀ ਹੈ, ਜਿਹਦੇ ਕਰਕੇ ਸਾਡੇ ਦੇਸ਼ ਦੇ ਵਿੱਚ ਇਸ ਤੋਂ ਅੱਗੇ ਨਹੀਂ ਜੀ ਸਕਦੇ। ਲੇਕਿਨ ਹੁਣ ਸਾਡੇ ਦੇਸ਼ ਦੇ ਵਿੱਚ ਇਹ ਬੱਚੇ ਉਹ 20 ਸਾਲ, 25 ਸਾਲ, 26 ਸਾਲ ਤੱਕ ਵੀ ਜੀ ਰਹੇ ਨੇ। ਬਾਹਰ ਵਾਲੇ ਦੇਸ਼ ਜਿਹੜੇ ਹੁੰਦੇ ਆ, ਜਿਵੇਂ ਫਰਾਂਸ, ਇਟਲੀ ਦੇ ਵਿੱਚ ਇਹ ਆਪਣੇ 40 ਸਾਲ, 45 ਸਾਲ ਤੱਕ ਵੀ ਜੀ ਰਹੇ ਆ ਤੇ ਉਸ ਤੋਂ ਵੀ ਅੱਗੇ ਹੁਣ ਬੱਚੇ ਹੈਗੇ ਜਿਹੜੇ ਨੇ ਉਸ ਤੋਂ ਵੀ ਜ਼ਿਆਦਾ ਹੁਣ ਜੀਣਾ। ਤੇ ਅਸੀਂ ਜਿਹੜਾ ਸੁਨੇਹਾ ਦੇਣਾ ਚਾਹੁੰਦੇ ਉਹ ਇੱਕ ਇਹ ਹੈਗਾ ਕਿ ਇਸ ਬਿਮਾਰੀ ਨੂੰ ਲੈ ਕਰਕੇ ਅਸੀਂ ਮਾਯੂਸ ਨਾ ਹੋਈਏ, ਕਿਉਂਕਿ ਜਿਵੇਂ ਜ਼ਿੰਦਗੀ ਹੈਗੀ ਹੈ, ਇਹਦੇ ਲਈ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਤੇ ਇਹਦੇ ਲਈ ਸਭ ਤੋਂ ਜ਼ਰੂਰੀ ਹੁੰਦਾ ਮਲਟੀ ਡਿਸਿਪਲਿਨਰੀ ਕੇਅਰ ਜਾਂ ਸਟੈਂਡਰਡ ਆਫ ਕੇਅਰ ਜਿਹੜਾ ਆਪਾਂ ਕਹਿੰਦੇ ਆ, ਜਿਹਦੇ ਵਿੱਚ ਇਕੱਲੇ ਇੱਕ ਡਾਕਟਰ ਦਾ ਕੰਮ ਨਹੀਂ ਹੈਗਾ। ਉਹਦੇ ਵਿੱਚ ਕਈ ਡਾਕਟਰਾਂ ਹੁੰਦੇ ਨੇ ਜਿਹੜੇ ਇਹਨਾਂ ਦਾ ਖਿਆਲ ਰੱਖਦੇ ਨੇ। ਹਾਰਟ ਵਾਲੇ ਡਾਕਟਰ ਸਾਹਿਬ, ਆਪਣੇ ਛਾਤੀ ਵਾਲੇ, ਸਾਹ ਦੇ ਡਾਕਟਰ, ਮਾਸਪੇਸ਼ੀ ਵਾਲੇ ਸਪੈਸ਼ਲਿਸਟ, ਰੀੜ੍ਹ ਦੀ ਹੱਡੀ ਦੇ ਸਪੈਸ਼ਲਿਸਟ ਤੇ ਆਪਣੇ PMR, physical medicine and rehabilitation ਦੇ ਡਾਕਟਰ, ਫਿਜ਼ੀਓਥੈਰੇਪਿਸਟ, ਆਕੂਪੇਸ਼ਨਲ ਥੈਰੇਪਿਸਟ, ਸਾਰੇ ਇਕੱਠੇ ਹੋ ਕਰਕੇ ਇੱਕ ਬੱਚੇ ਨੂੰ ਆਪਾਂ ਆਪਣੀ ਸੁਨਹਿਰੀ ਜ਼ਿੰਦਗੀ ਜੀਣ ਦਾ ਮੌਕਾ ਦੇਣ ਲਈ ਇੱਥੇ CMC ਹਸਪਤਾਲ ਦੇ ਵਿੱਚ ਅਸੀਂ ਸਾਰੀਆਂ ਸਹੂਲਤਾਂ ਤਿਆਰ ਕੀਤੀਆਂ ਨੇ।
ਸਾਡਾ ਸੁਪਨਾ ਇੱਕੋ ਇਹੀ ਹੈਗਾ ਕਿ ਹਰੇਕ ਬੱਚੇ ਨੂੰ ਇਹ ਸਹੂਲੀਅਤ ਦਾ ਮੌਕਾ ਮਿਲੇ ਤਾਂ ਕਿ ਉਹ ਵੀ ਆਪਣੀ ਜ਼ਿੰਦਗੀ ਪੂਰੀ ਸੁਖਦ ਜੀ ਸਕੇ। ਇਸ ਤੋਂ ਅੱਗੇ ਇਹ ਬੱਚਿਆਂ ਨੂੰ ਅਸੀਂ ਚਾਹੁੰਦੇ ਨੇ ਕਿ ਇਹ ਕੰਮ ਕਰਨ ਜੋਗੇ ਹੋ ਸਕਣ। ਇਹਨਾਂ ਦਾ ਬਹੁਤ ਜ਼ਰੂਰੀ ਹੈਗਾ ਜਿਹੜਾ ਹੱਥ ਹੈਗਾ, ਇਹ ਐਂਡ ਤੱਕ ਚਲੀ ਜਾਂਦਾ। ਇਹਦੇ ਕਰਕੇ ਇਹਨਾਂ ਨੂੰ ਕੰਪਿਊਟਰ ਵਰਗੀ ਚੀਜ਼ਾਂ ਦੇ ਵਿੱਚ ਜੇ ਆਪਾਂ ਪਾ ਦਈਏ ਤਾਂ ਇਹ ਕੰਮ ਕਰ ਸਕਦੇ, ਜਿਵੇਂ ਵੀਡੀਓ ਐਡੀਟਿੰਗ ਹੋ ਗਿਆ, ਗ੍ਰਾਫਿਕਸ ਡਿਜ਼ਾਇਨਿੰਗ ਹੋ ਗਿਆ, ਸ਼ੇਅਰ ਬ੍ਰੋਕਰੇਜ ਹੋ ਗਿਆ, ਕਿੰਨੇ ਸਾਰੀਆਂ ਚੀਜ਼ਾਂ ਹੈਗੀਆਂ ਜਿਹੜਾ ਆਪਾਂ ਕੁਰਸੀ 'ਤੇ ਬੈਠ ਕੇ ਕਰੀ ਜਾਂਦੇ ਹਾਂ। ਇਹਨਾਂ ਦੀਆਂ ਟ੍ਰੇਨਿੰਗ ਅਸੀਂ ਬੱਚੇ ਨੂੰ ਪਹਿਲਾਂ ਤੋਂ ਹੀ ਅਸੀਂ ਪਾ ਦਈਏ ਤਾਂ ਕਿ ਜੇ ਉਹਨਾਂ ਨੂੰ ਟ੍ਰਾਂਜੀਸ਼ਨ ਦੇ ਵਿੱਚ ਜਿਵੇਂ ਤੁਰ ਨਹੀਂ ਸਕਦਾ ਸੀ, ਹੁਣ ਕੁਰਸੀ 'ਤੇ ਆ ਗਿਆ, ਕੁਰਸੀ ਤੋਂ ਆ ਕੇ ਮੰਜੇ 'ਤੇ ਆ ਗਿਆ, ਔਰ ਫਿਰ ਵੀ ਇਹਨਾਂ ਦਾ ਦਿਮਾਗ ਚੁਸਤ ਹੈ, ਇਹ ਕੰਮ ਕਰਕੇ ਆਪਣੇ ਲਈ ਪੈਸੇ ਕਮਾਉਣ ਜੋਗੇ ਹੋ ਸਕਦੇ ਨੇ। ਔਰ ਸਭ ਤੋਂ ਜ਼ਿਆਦਾ ਜ਼ਰੂਰੀ ਹੈਗਾ ਸਮਾਜ, ਕਿ ਅਸੀਂ ਇਹੋ ਜਿਹੇ ਬੱਚਿਆਂ ਨੂੰ ਆਪਣੀ ਜ਼ਿੰਦਗੀ ਸਾਡੇ ਨਾਲ ਜੀਣ ਜੋਗਾ ਬਣਾ ਸਕੀਏ। ਇਹ ਕਮਜ਼ੋਰ ਨਹੀਂ, ਅਸੀਂ ਕਮਜ਼ੋਰ ਨੇ ਕਿ ਅਸੀਂ ਸਮਾਜ ਹੋਣ ਕਰਕੇ ਅਸੀਂ ਇਹਨਾਂ ਨੂੰ ਇਹ ਮੌਕਾ ਨਹੀਂ ਦੇ ਸਕਦੇ ਕਿ ਇਹ ਆਪਣੀ ਜਿੰਨਾ ਕੀ ਕਰ ਸਕਦੇ ਹੈ ਉਹ ਸਮਾਜ ਦੇ ਲਈ ਕਰ ਸਕੀਏ। ਤੇ ਇਹ ਸਾਡਾ ਇਸ ਟਾਈਮ ਐਲਾਨ ਹੈਗਾ ਕਿ ਜੇ ਕੋਈ ਇੱਦਾਂ ਦੇ ਬੱਚੇ ਹੈਗੇ ਹੈ ਜਿਹਨਾਂ ਨੂੰ ਡੁਸ਼ੈਨ ਮਸਕੂਲਰ ਡਿਸਟ੍ਰੋਫੀ ਹੈਗੀ ਹੈ, ਉਹਦੇ ਲਈ ਅਸੀਂ ਇੱਥੇ ਉਹਨਾਂ ਦੇ ਲਈ ਸਾਰੀਆਂ ਸਹੂਲਤਾਂ ਤਿਆਰ ਕੀਤੀਆਂ ਗਈਆਂ।
ਡਾਕਟਰ ਸਾਹਿਬ, ਇਹ ਜਿਹੜੇ ਬਿਮਾਰੀ ਦਾ ਤੁਸੀਂ ਦੱਸ ਰਹੇ ਹੋ, ਇਹ ਬਾਈ ਬਰਥ ਹੁੰਦੀ ਹੈ ਜਾਂ ਥੋੜੇ ਦਿਨ ਟਾਈਮ ਬਾਅਦ ਇਸਦਾ ਚੱਲਣ ਸਰੀਰ ਦੇ ਵਿੱਚ ਆਉਂਦਾ ਹੈ?
ਇਹ ਬਿਮਾਰੀ ਤਾਂ ਜੈਨੇਟਿਕ ਬਿਮਾਰੀ ਹੁੰਦੀ ਹੈ। ਕਹਿਣ ਦਾ ਭਾਵ ਹੈਗਾ ਕਿ ਬੱਚਾ ਜਦੋਂ ਉਹ ਰਚਿਆ ਜਾਂਦਾ, ਜਦੋਂ ਉਹ ਪੈਦਾ ਹੁੰਦਾ, ਉਸੇ ਟਾਈਮ ਉਹਨੂੰ ਇਹ ਪ੍ਰੋਬਲਮ ਹੁੰਦੀ ਹੈ ਕੋਖ ਦੇ ਵਿੱਚ ਹੀ। ਲੇਕਿਨ ਜਦੋਂ ਉਹ ਪੈਦਾ ਹੁੰਦਾ, ਉਸ ਵੇਲੇ ਹੱਥ ਪੈਰ ਚੱਲਦੇ ਆ, ਤਾਂ ਉਹਨੂੰ ਪਹਿਚਾਣ ਕਰਨ ਨੂੰ ਥੋੜ੍ਹਾ ਟਾਈਮ ਲੱਗਦਾ। ਜਿਵੇਂ ਮਾਪਿਆਂ ਨੂੰ ਇਸ ਬਿਮਾਰੀ ਬਾਰੇ ਜਾਣਕਾਰੀ ਨਹੀਂ ਹੁੰਦੀ, ਤਾਂ ਬੱਚਾ ਕਰੀਬਨ 2 ਸਾਲ 3 ਸਾਲ ਦਾ ਹੁੰਦਾ, ਫਿਰ ਉਹਦੇ ਤੁਰਨ ਦੇ ਵਿੱਚ ਜਦੋਂ ਤੰਗੀ ਆਉਣੀ ਦਿਖਦੀ ਆ, ਫਿਰ ਪਤਾ ਲੱਗਦਾ। ਲੇਕਿਨ ਜਿਵੇਂ ਮੈਂ ਕਿਹਾ ਸੀਗਾ, ਜੇ ਪੈਦਾ ਹੁੰਦੇ ਤੁਸੀਂ CPK ਨਾਮ ਦਾ ਟੈਸਟ ਹੁੰਦਾ, ਇੱਕ ਬਲੱਡ ਟੈਸਟ ਹੁੰਦਾ, ਜੇ ਅਸੀਂ ਉਹ ਟੈਸਟ ਕਰਾ ਲਈਏ ਤਾਂ ਸਾਨੂੰ ਇਹ ਪੈਦਾ ਹੋਣ ਦੇ 10 ਕੁ ਦਿਨ ਤੱਕ ਵੀ ਪਤਾ ਲੱਗ ਸਕਦਾ।
ਡਾਕਟਰ ਸਾਹਿਬ, hospital ਵੱਲੋਂ ਵੀ ਕੁਝ ਇੱਦਾਂ ਦੇ ਪ੍ਰੋਗਰਾਮ ਆਰਗੇਨਾਈਜ਼ ਕੀਤੇ ਜਾ ਰਹੇ ਨੇ ਕਿ ਇਸ ਬਿਮਾਰੀ ਬਾਰੇ ਆਪਣੇ ਪੇਰੈਂਟਸ ਨੂੰ ਅਵੇਅਰ ਕੀਤਾ ਜਾਏ?
ਇਹਦੇ 'ਚ ਸਭ ਤੋਂ ਜ਼ਿਆਦਾ ਪੇਰੈਂਟਸ ਨੂੰ ਅਵੇਅਰ ਕਰਨਾ ਜ਼ਰੂਰੀ ਹੈ। ਇਹਦੇ ਲਈ ਸਾਡੇ ਹਸਪਤਾਲ ਦੇ ਵਿੱਚ ਅਸੀਂ ਡਿਊਸ਼ੈਨ ਮਸਕੂਲਰ ਡਿਸਟ੍ਰੋਫੀ ਕੈਂਪ ਲਵਾਉਂਦੇ ਹਾਂ, ਜਿਹਦੇ ਵਿੱਚ ਵੱਖਰੇ ਵੱਖਰੇ ਸਪੈਸ਼ਲਿਸਟ ਡਾਕਟਰ ਆਉਂਦੇ ਆ ਤੇ ਉਹ ਆਪਣੀ ਭਾਸ਼ਾ ਦੇ ਵਿੱਚ, ਜਿਵੇਂ ਪੰਜਾਬੀ 'ਚ ਮੈਂ ਗੱਲ ਕਰ ਰਿਹਾ, ਆਪਣੀ ਭਾਸ਼ਾ ਦੇ ਵਿੱਚ ਇਸ ਬਿਮਾਰੀ ਦੀ ਤਹਿ ਤੱਕ ਉਹ ਪੇਰੈਂਟਸ ਨੂੰ ਸਮਝਾਉਂਦੇ ਆ ਕਿ ਇਹ ਬਿਮਾਰੀ ਹੁੰਦੀ ਕੀ ਆ, ਕਿਉਂ ਇਹ ਹੁੰਦਾ, ਇਹਨਾਂ ਦੀ ਦੇਖ ਰੇਖ ਲਈ ਕੀ ਕੀ ਸਾਨੂੰ ਕਰਨਾ ਚਾਹੀਦਾ, ਉਹ ਕਰਨ ਦੇ ਨਾਲ ਕੀ ਫਾਇਦਾ ਹੁੰਦਾ, ਤਾਂ ਕਿ ਮਾਪਿਓ ਆਪ ਨਿਰਣੈ ਲੈ ਸਕਣ ਤੇ ਆਪਣੇ ਬੱਚੇ ਦਾ ਬੈਸਟ ਇਲਾਜ ਕਰ ਸਕਣ।
ਕੀ ਇਸ hospital ਵੱਲੋਂ ਕੁਝ ਇੱਦਾਂ ਦੇ ਪੇਸ਼ੈਂਟ ਪੇਰੈਂਟਸ ਵੀ ਹੁੰਦੇ ਆ ਜਿਨ੍ਹਾਂ ਦੇ ਕੋਲੋਂ ਇੰਨੀ ਅਫੋਰਡ ਨਹੀਂ ਕੀਤਾ ਜਾਂਦਾ, ਕੀ ਗੌਰਮੈਂਟ ਦੀ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ?
ਤੋ ਇਹ ਜਿਹੜਾ ਹੈਗਾ ਬਿਮਾਰੀ ਦੇ ਲਈ ਇਹ ਰੇਅਰ ਡਿਜ਼ੀਜ਼ ਦੇ ਵਿੱਚ ਆਉਂਦਾ ਤੇ ਇੰਡੀਆ ਦੇ ਵਿੱਚ ਰੇਅਰ ਡਿਜ਼ੀਜ਼ ਪਾਲਿਸੀ ਬਣ ਚੁੱਕੀ ਹੈ। ਰੇਅਰ ਡਿਜ਼ੀਜ਼ ਪਾਲਿਸੀ ਦੇ ਥਰੂ ਇਹ ਬੱਚਿਆਂ ਦੇ ਲਈ ਕਾਫੀ ਵੱਡੀ ਰਕਮ ਸਰਕਾਰ ਨੇ ਰੱਖੀ ਹੈ, ਜਿਹੜੀ ਕੁਝ ਸੰਸਥਾਵਾਂ ਦੇ ਵਿੱਚ ਮੌਜੂਦ ਹੈਗੀ ਹੈ। ਉਹਦੇ ਥਰੂ ਜੀਨ ਥੈਰੇਪੀ ਟਰੀਟਮੈਂਟ ਜਿਹੜਾ ਹੈਗਾ ਉਹ ਹਾਸਲ ਕੀਤਾ ਜਾ ਸਕਦਾ। ਇਹ ਟਰੀਟਮੈਂਟ ਦੇ ਨਾਲ ਮਰੀਜ਼ ਨੂੰ ਜੀਨ ਥੈਰੇਪੀ ਲੈਣ ਦੇ ਬਾਵਜੂਦ ਉਹਨਾਂ ਨੂੰ ਮਲਟੀ ਡਿਸਪਲਿਨਰੀ ਕੇਅਰ, ਜਿਹੜੇ ਆਪਾਂ ਕਹਿ ਰਹੇ ਨੇ, ਜਿੱਥੇ ਹਾਰਟ ਸਪੈਸ਼ਲਿਸਟ, ਕਾਰਡੀਅਕ ਸਪੈਸ਼ਲਿਸਟ ਸਾਰਿਆਂ ਦੀ ਸਹਾਰੇ ਦੀ ਲੋੜ ਹੁੰਦੀ ਆ, ਉਹਦੀ ਲੋੜ ਪੈਂਦੀ ਹੈ। ਜਿਹੜਾ ਮਲਟੀ ਡਿਸਪਲਿਨਰੀ ਕੇਅਰ ਹੈਗਾ ਉਹ ਸਾਡੇ ਹਸਪਤਾਲੋਂ ਮਿਲ ਸਕਦਾ, ਪਰ ਜਿਹੜੀ ਜੀਨ ਥੈਰੇਪੀ ਦੀ ਟਰੀਟਮੈਂਟ ਜਿੱਥੇ ਸਰਕਾਰ ਉਹਨਾਂ ਨੂੰ ਫ੍ਰੀ ਕਰਦੀ ਹੈ, ਜਿੱਥੇ ਉਹ ਆਪਣੇ ਟਰੀਟਮੈਂਟ ਲਈ ਸਹੂਲੀਅਤ ਦਿੰਦੇ ਨੇ, ਉਹ ਸਾਨੂੰ PGI, AIIMS ਜਾਂ ਦੂਜੇ ਹਸਪਤਾਲਾਂ ਚੋਂ ਮਿਲ ਸਕਦੀ ਹੈ।